ਸਤਿ ਸ਼੍ਰੀ ਅਕਾਲ ਜੀ, SMZ news ਦੀ ਦੇਖ ਰਹੇ ਹੋ, ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ ਹਾਂ। ਇਸ ਮੌਕੇ ਅਸੀਂ ਸੰਦੌੜ ਵਿਖੇ ਬੈਠੇ ਹੋਏ ਹਾਂ, ਜਿੱਥੇ ਅਵਨੀਤ ਕੌਰ ਸਿੱਧੂ ssp ਮੈਮ malerkotla ਆਏ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਇਹ ਪ੍ਰੋਗਰਾਮ ਲਿਖਿਆ ਗਿਆ ਹੈ, ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਹੈ। ਪਹਿਲਾਂ ਜਾਣਕਾਰੀ ਲੈਂਦੇ ਹਾਂ ਕੀ ਇਨੀਸ਼ੀਏਟਿਵ ਹੈ, ਕੀ ਪ੍ਰੋਗਰਾਮ ਹੈ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੈਮ।
Thank you ਜੀ, thank you.
Ma'am, Ki programme ਹੈ, ਕੀ ਇਨੀਸ਼ੀਏਟਿਵ ਲਿਆ ਗਿਆ, ਕੀ ਪੁਲਿਸ ਵੱਲੋਂ ਜਿਹੜੀ ਇਹ ਪ੍ਰੋਗਰਾਮ ਵਿੱਢਿਆ ਗਿਆ, ਇਹਦਾ ਮਕਸਦ ਕੀ ਹੈ?
ਦੇਖੋ ਜੀ, ਇਹ ਪੁਲਿਸ ਵੱਲੋਂ ਆਪਾਂ ਇਹਨੂੰ ਸਾਂਝ ਪੁਲਿਸ ਪਬਲਿਕ ਰਾਬਤਾ ਕਹਿ ਲਓ ਜਾਂ ਕੈਂਪ ਕਹਿ ਲਓ ਦਾ ਨਾਮ ਦਿੱਤਾ ਹੈਗਾ, ਤਾਂ ਕਿ ਜਿਹੜਾ ਪੁਲਿਸ ਤੇ ਪਬਲਿਕ ਦਾ ਆਪਸ 'ਚ ਜਿਹੜਾ ਇੱਕ ਸਾਂਝਾ ਰਾਬਤਾ ਕਾਇਮ ਹੋ ਸਕੇ। ਕਈ ਵਾਰੀ ਇੱਕ ਗੈਪ ਆ ਜਾਂਦਾ, ਕਮਿਊਨੀਕੇਸ਼ਨ ਗੈਪ ਆ ਜਾਂਦਾ, ਸੋ ਉਸ ਗੈਪ ਨੂੰ ਦੂਰ ਕਰਨ ਲਈ ਔਰ ਪਬਲਿਕ ਦੀ ਕੋਆਪਰੇਸ਼ਨ ਲਈ ਅਸੀਂ ਜਿਹੜਾ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਹਦੇ ਵਿੱਚ ਜਿਹੜੇ ਸਾਡੇ ਅਲੱਗ-ਅਲੱਗ ਵਿੰਗਸ ਹੈਗੇ ਆ, ਜਿਵੇਂ ਕਿ ਸਾਈਬਰ ਕ੍ਰਾਈਮ ਹੈ, ਉਹਦੇ ਵਿੱਚ ਜਿਸ ਤਰ੍ਹਾਂ ਦੇ ਅਲੱਗ-ਅਲੱਗ ਫੋਨ 'ਤੇ ਜਾਂ ਇੰਟਰਨੈਟ 'ਤੇ ਕ੍ਰਾਈਮ ਹੋ ਰਹੇ ਆ, ਉਹਦੇ ਬਾਰੇ ਲੋਕਾਂ ਨੂੰ ਦੱਸਿਆ ਜਾਂਦਾ। ਫਿਰ ਜਿਹੜੇ ਸਾਡੇ ਵਿਮਨ ਸੈੱਲ ਅਤੇ ਵਿਮਨ help ਡੈਸਕ ਚੱਲ ਰਹੇ ਆ, ਉਹਨਾਂ ਬਾਰੇ ਲੋਕਾਂ ਨੂੰ ਦੱਸਿਆ ਜਾਂਦਾ, ਜਿਹਦੇ ਵਿੱਚ ਕਿ ਔਰਤਾਂ, ਬਜ਼ੁਰਗਾਂ ਅਤੇ ਜਿਹੜੇ ਬੱਚਿਆਂ ਦੀਆਂ ਕੰਪਲੇਂਟਸ ਹੈ ਦੇਖੀਆਂ ਜਾਂਦੀਆਂ। ਉਸ ਤੋਂ ਇਲਾਵਾ ਨਸ਼ਿਆਂ ਦੇ ਪ੍ਰਤੀ ਮਿਲ ਕੇ ਲੜਾਈ ਲੜਨ ਲਈ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿੰਨੀ ਵੀ ਵੱਧ ਤੋਂ ਵੱਧ ਸੂਚਨਾ ਅਗਰ ਉਹ ਗੁਪਤ ਤੌਰ 'ਤੇ ਦੇਣਾ ਚਾਹੁੰਦੇ ਆ, ਸਾਨੂੰ ਸਾਡੇ ਨੰਬਰ 'ਤੇ ਦੇ ਸਕਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਉਸ 'ਤੇ ਜਲਦ ਤੋਂ ਜਲਦ ਉਹਨੂੰ ਵੈਰੀਫਾਈ ਕਰਕੇ, ਉਹਦੀ ਪੜਤਾਲ ਕਰਕੇ ਉਹਦੀ ਕਾਰਵਾਈ ਕੀਤੀ ਜਾਏ।
ਮੈਮ, ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ, ਪ੍ਰਸ਼ਾਸਨ ਨੂੰ ਵੀ ਇਹ ਧਿਆਨ ਦੇ ਵਿੱਚ ਹੈਗੀ ਹੈ, ਸਰਕਾਰ ਦੇ ਧਿਆਨ ਵਿੱਚ ਵੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤਾਤ ਦੇ ਵਿੱਚ ਹੈ, ਪਰ ਜਦੋਂ ਲੋਕਾਂ ਦੇ ਵਿੱਚ ਇਹ ਗੱਲ ਆਉਂਦੀ ਹੈ, ਲੋਕ ਦੱਸਣ ਤੋਂ ਡਰਦੇ ਨੇ। ਉਹ ਲੋਕਾਂ ਦਾ ਡਰ ਕਿਸ ਤਰ੍ਹਾਂ ਨਿਕਲੇਗਾ ਕਿ ਤੁਹਾਡੇ ਤੱਕ ਰੀਚ ਕਰ ਸਕਣ ਲੋਕ?
ਦੇਖੋ ਜੀ, ਮੈਂ ਆਪਣਾ ਸਰਕਾਰੀ ਨੰਬਰ ਲੋਕਾਂ ਨੂੰ ਦਿੱਤਾ ਹੈਗਾ, ਸੋ ਉਹ ਨੰਬਰ ਮੇਰੇ ਕੋਲ ਹੀ ਚੱਲਦਾ ਹੈਗਾ। ਸੋ ਲੋਕ ਬੇਝਿਜਕ ਬਿਨਾਂ ਕਿਸੇ ਡਰ ਤੋਂ ਉਹ ਨੰਬਰ 'ਤੇ ਇਨਫੋਰਮੇਸ਼ਨ ਦੇ ਸਕਦੇ ਆ। ਅਸੀਂ ਉਹਨਾਂ ਨੂੰ ਕਿਹਾ ਹੈਗਾ ਕਿ WhatsApp ਦੇ ਥਰੂ ਜਿਹੜੀ ਇਨਫੋਰਮੇਸ਼ਨ ਦਿਓ, ਕਿਉਂਕਿ ਅਸੀਂ ਕਈ ਵਾਰ ਇਨਫੋਰਮੇਸ਼ਨ ਜ਼ਿਆਦਾ ਹੁੰਦੀ, ਅਸੀਂ ਹਰ ਇੱਕ ਕਾਲ ਅਟੈਂਡ ਨਹੀਂ ਕਰ ਸਕਦੇ ਰੁਝੇਵਿਆਂ ਕਰਕੇ, ਪਰ WhatsApp 'ਤੇ ਹਰ ਮੈਸੇਜ ਨੂੰ ਦੇਖਿਆ ਜਾਊਗਾ, ਉਸ ਦੀ ਪੜਤਾਲ ਕੀਤੀ ਜਾਊਗੀ। ਸੋ WhatsApp message ਵਿੱਚ ਉਹ ਚਾਹੇ ਸਾਨੂੰ ਫੋਟੋ ਭੇਜ ਸਕਦੇ ਆ, ਕਿਸੇ ਦੀ ਵੀਡੀਓ ਭੇਜ ਸਕਦੇ ਆ, ਔਰ ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ ਜੀ, ਕਿਉਂਕਿ ਉਹਨਾਂ ਦਾ ਜਿਹੜੀ ਇਨਫੋਰਮੇਸ਼ਨ ਹੈਗੀ ਉਹ ਗੁਪਤ ਰੱਖੀ ਜਾਊਗੀ, ਕੁਛ ਰਿਵੀਲ ਨਹੀਂ ਕੀਤਾ ਜਾਊਗਾ ਕਿਹਦੇ ਵੱਲੋਂ ਇਨਫੋਰਮੇਸ਼ਨ ਆਈ ਹੈ। ਬਾਕੀ ਇਹ ਵੀ ਹੈਗਾ ਵੀ ਕਈ ਵਾਰੀ ਪਿੰਡ ਜਿਹੜੇ ਹੁੰਦੇ ਆ, ਪਿੰਡਾਂ ਦੇ ਲੋਕ ਸਾਂਝੇ ਤੌਰ 'ਤੇ ਵੀ ਇਸ ਦੇ ਖਿਲਾਫ ਲੜ ਸਕਦੇ ਹੈਗੇ ਇਕੱਠੇ ਹੋ ਕੇ, ਅਗਰ ਉਹ ਚਾਹੁਣ ਤਾਂ ਕੁਛ ਵੀ ਹੋ ਸਕਦਾ। ਸੋ ਉਹ ਵੀ ਅਸੀਂ ਲੋਕਾਂ ਨੂੰ ਅਪੀਲ ਕੀਤੀ ਵੀ ਤੁਸੀਂ ਆਪਣੇ ਤੌਰ 'ਤੇ ਵੀ ਜਿਹੜਾ ਆਪਣੇ ਪਿੰਡ ਦੇ ਬੱਚਿਆਂ ਨੂੰ ਸਹੀ ਰਸਤੇ 'ਤੇ ਪਾਓ।
ਵੂਮਨ ਸੈੱਲ ਦੀ ਗੱਲ ਕੀਤੀ ਹੈ ਮੈਮ, ਵੂਮਨ ਸੈੱਲ ਦੇ ਵਿੱਚ ਅਕਸਰ ਜਦੋਂ ਕਾਲਸ ਜਾਂਦੀਆਂ ਨੇ, ਵੂਮਨਸ ਹੀ ਜਾਂਦੀਆਂ ਨੇ, ਭਾਵੇਂ ਜਿਹੜਾ ਪੀੜਤ ਹੋਵੇ ਪੁਰਸ਼ ਹੋਵੇ, ਕੀ ਜਿਹੜਾ ਪੁਰਸ਼ ਹੈ ਉਹ ਵੀ ਵੂਮਨ ਸੈੱਲ ਦੇ ਵਿੱਚ ਕਾਲ ਕਰ ਸਕਦਾ?
ਜੀ ਹਾਂ, ਅਨਫੋਰਚੂਨੇਟਲੀ ਮਤਲਬ ਹਾਲੇ ਕੋਈ ਮੈਨ ਸੈੱਲ ਨਹੀਂ ਬਣਿਆ ਹੈਗਾ, ਪਰ ਹਾਂਜੀ ਪੁਰਸ਼ ਦੀ ਵੀ ਜਿਹੜੀ ਕੰਪਲੇਂਟ ਦੀ ਸੁਣਵਾਈ ਹੈਗੀ ਉਹ ਵੀ ਨਿਰਪੱਖ ਤਰ੍ਹਾਂ ਹੀ ਕੀਤੀ ਜਾਂਦੀ ਹੈ।
ਇਹ ਤਾਂ ਤੁਸੀਂ ਮੰਨਦੇ ਹੋ ਕਿ ਕਈ ਵਾਰ ਪੀੜਤ ਹਸਬੈਂਡ ਵੀ ਹੋ ਸਕਦਾ?
ਜੀ ਹਾਂ, ਬਿਲਕੁਲ ਹੋ ਸਕਦਾ ਹੈਗਾ, ਪੀੜਤ ਕੋਈ ਵੀ ਹੋ ਸਕਦਾ ਹੈਗਾ, ਔਰ ਜਿਸ ਤਰ੍ਹਾਂ ਦੀ ਵੀ ਕੰਪਲੇਂਟ ਆਉਂਦੀ ਹੈ ਉਸ ਨੂੰ ਉਸੇ ਤਰ੍ਹਾਂ ਹੀ ਡੀਲ ਕੀਤਾ ਜਾਂਦਾ, ਇਹਦੇ ਵਿੱਚ ਕੋਈ ਪੱਖਪਾਤ ਨਹੀਂ ਕੀਤਾ ਜਾਂਦਾ।
ਸੁਨੇਹਾ ਕੀ ਰਹੇਗਾ?
ਸੁਨੇਹਾ ਇਹ ਹੈਗਾ ਜੀ, ਜਿਸ ਤਰ੍ਹਾਂ ਅਸੀਂ ਇੱਥੇ ਵੀ ਲੋਕਾਂ ਨੂੰ ਅਪੀਲ ਕੀਤੀ ਹੈਗੀ ਹੈ ਕਿ ਪਿੰਡਾਂ ਵਿੱਚ ਵੀ ਆਪਣੇ ਛੋਟੇ ਛੋਟੇ ਲੈਵਲ 'ਤੇ ਕੁਛ ਇਸ ਤਰ੍ਹਾਂ ਦੇ ਯੂਥ ਨੂੰ ਵਿੱਚ ਮਿਲਾ ਕੇ ਇਸ ਤਰ੍ਹਾਂ ਦੀਆਂ ਕੁਛ ਕਮੇਟੀਜ਼ ਜਾਂ ਇਸ ਤਰ੍ਹਾਂ ਦੇ ਕੁਛ ਇਨੀਸ਼ੀਏਟਿਵਸ ਲਏ ਜਾਣ, ਤਾਂ ਕਿ ਜਿਹੜਾ ਆਪਾਂ ਜਿਹੜੇ ਛੋਟੇ ਛੋਟੇ ਮਸਲੇ ਹੈ ਪਿੰਡਾਂ ਦੇ, ਪਿੰਡਾਂ ਵਿੱਚ ਹੱਲ ਹੋ ਜਾਣ, ਔਰ ਜਿਹੜਾ ਹੈਗਾ ਕਿ ਜਿੱਥੇ ਪੁਲਿਸ ਦੀ ਸਹਾਇਤਾ ਦੀ ਲੋੜ ਹੈਗੀ, ਉੱਥੇ ਪੁਲਿਸ ਹਮੇਸ਼ਾ ਉਹਨਾਂ ਦੀ ਸਪੋਰਟ ਲਈ ਹਾਜ਼ਰ ਹੈ। ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਹੈ, ਉਹਦੇ ਵਿੱਚ ਵੀ ਯੂਥ ਨੂੰ ਨਾਲ ਰਲਾ ਕੇ ਇਹਦੇ ਖਿਲਾਫ ਲੜਿਆ ਜਾਵੇ। ਔਰ ਇੱਕ ਚੀਜ਼ ਹੋਰ ਹੈ ਵੀ ਜਿਵੇਂ ਸਪੋਰਟਸ ਨੂੰ ਵੀ ਪਿੰਡਾਂ ਵਿੱਚ ਜਿਹੜਾ ਹੈਗਾ ਥੋੜ੍ਹਾ ਮੋਟੀਵੇਟ ਕਰਨਾ ਚਾਹੀਦਾ ਹੈਗਾ, ਕਿਉਂਕਿ ਪਿੰਡ ਲੈਵਲ 'ਤੇ ਪਿੰਡ ਵਿੱਚ ਹਮੇਸ਼ਾ ਜਗ੍ਹਾ ਹੁੰਦੀ ਹੈਗੀ ਹੈ। ਸੋ ਪਿੰਡ ਵਿੱਚ ਉਸ ਕੋਈ ਖਾਲੀ ਪਈ ਜਾਂ ਸਾਂਝੀ ਜਗ੍ਹਾ ਨੂੰ ਸਪੋਰਟਸ ਦੇ ਗਰਾਊਂਡ ਵਜੋਂ ਉਹਨੂੰ ਬਣਾਇਆ ਜਾਵੇ। ਚਾਹੇ ਸਰਕਾਰ ਵੱਲੋਂ ਕੋਈ ਡਾਇਰੈਕਟ ਫੰਡਸ ਮਿਲਦੇ ਜਾਂ ਨਹੀਂ ਮਿਲਦੇ, ਪਰ ਪਿੰਡ ਵਾਲੇ ਆਪਣੇ ਲੈਵਲ 'ਤੇ ਹੀ ਬਹੁਤ ਕੁਛ ਕਰ ਸਕਦੇ ਆ। ਸੋ ਕੋਈ ਨਾ ਕੋਈ ਪਿੰਡ ਲੈਵਲ ਦੇ ਜਾਂ ਪਿੰਡਾਂ ਵਿੱਚ ਆਪਸੀ ਲੈਵਲ ਦੇ ਜਿਹੜੇ ਟੂਰਨਾਮੈਂਟਸ ਕਰਾਏ ਜਾਣ, ਤਾਂ ਕਿ ਜਿਹੜਾ ਯੂਥ ਹੈਗਾ ਉਹਦੀ ਐਨਰਜੀ ਜਿਹੜੀ ਹੈਗੀ ਹੈ ਉਹ ਚੈਨਲਾਈਜ਼ ਹੋ ਸਕੇ, ਸਹੀ ਰਸਤੇ ਵੱਲ ਚੈਨਲਾਈਜ਼ ਹੋ ਸਕੇ।
ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you ਜੀ।
ਇਹ ਸਨ ਅਵਨੀਤ ਕੌਰ ਸਿੱਧੂ ਜੀ, ਜਿਨ੍ਹਾਂ ਨੇ ਬੜੇ ਹੀ ਸੰਖੇਪ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਜਿਹੜੇ ਪ੍ਰੋਗਰਾਮ ਲਿਖੇ ਨੇ, ਇਹ ਸਾਨੂੰ ਪੰਚਾਇਤਾਂ ਦੀ ਸਹਾਇਤਾ ਨਾਲ, ਯੂਥ ਦੀ ਸਹਾਇਤਾ ਨਾਲ ਤੇ ਪ੍ਰਸ਼ਾਸਨ, ਅਸੀਂ ਸਾਰੇ ਰਲ ਮਿਲ ਕੇ ਇਹ ਜਿਹੜੀ ਨਸ਼ੇ ਦੀ ਲੱਤ ਹੈ ਇਹਨੂੰ ਅਸੀਂ ਨੱਥ ਪਾਵਾਂਗੇ ਤੇ ਹੋਰ ਵੀ ਜਿਹੜੀਆਂ ਕੁਰੀਤੀਆਂ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਉਹਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਅਮਨਦੀਪ ਸਿੰਘ ਸੰਦੌੜ ਦੇ ਨਾਲ ਕੁਲਵੰਤ ਸਿੰਘ ਸੰਦੌੜ ਵੀ ਸੰਦੌੜ।